ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਨੂੰ ਵੀ ਸੰਗਰੂਰ ਵਾਂਗ ਸੁੰਦਰ ਬਣਾ ਦਿਆਂਗਾ। ਇੱਥੇ ਫਿਰ ਕਿਹੜੀਆਂ ਕਮੀਆਂ ਦੇਖੀਆਂ ਜਿਹਨੂੰ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਸਹੀ ਕਰਨਾ ਪਵੇਗਾ?
ਇੱਥੇ ਕਮੀਆਂ ਦੀ ਗੱਲ ਨਹੀਂ ਹੈ। ਮੈਂ ਵੀ ਆਪਣਾ ਮੈਨੀਫੈਸਟੋ ਰਿਲੀਜ਼ ਕੀਤਾ ਹੈ, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਆਈਆਂ ਹੁਣ ਤੱਕ, ਮੈਂ ਉਹਨਾਂ ਨੂੰ ਇਸ ਦੇ ਵਿੱਚ ਲਿਖਿਆ ਹੈ। ਕੋਈ ਨਵਾਂ ਸ਼ਹਿਰ ਦੇ ਹੈ, ਕੋਈ ਰੋਪੜ ਦੇ ਹੈ, ਕੋਈ ਮੋਹਾਲੀ ਦੇ ਹੈ, ਜਾਂ ਉਹ ਸ਼ਹਿਰਾਂ ਨਾਲ ਜੁੜੇ ਹੈ।
ਇਤਿਹਾਸਕ ਮਾਰਗ ਦਾ ਜ਼ਿਕਰ ਨਹੀਂ ਕੀਤਾ ਤੁਸੀਂ, ਜਿਹੜਾ ਬੰਗਿਆ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਸੜਕ ਜਾਂਦੀ ਹੈ ਉਹਦਾ ਜ਼ਿਕਰ ਨਹੀਂ ਕੀਤਾ ਇਹਦੇ ਵਿੱਚ।
ਕੀਤਾ ਹੋਇਆ, ਕੀਤਾ।
ਕੀਤਾ ਜੀ? ਦਿਖਾਓ ਸਰ ਕਿੱਥੇ ਕੀਤਾ ਜੀ?
ਜਿਹੜੀ ਫੋਰ ਲੇਨ ਕਰਨ ਦੀ ਗੱਲ ਹੈ,
ਜੀ ਨਹੀਂ ਨਹੀਂ, ਸ਼੍ਰੀ ਬੰਗਿਆ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਹੈ ਜੀ। ਸੜਕ ਦੀ ਸੱਤ ਜ਼ਿਲ੍ਹੇ ਲੱਗਦੇ ਆ ਜੀ, ਔਰ ਪਿਛਲੇ ਮੇਰੇ ਖਿਆਲ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਇਹ ਡਿਮਾਂਡ ਹੈ ਜੀ। ਤੁਹਾਡਾ ਜਿਹੜਾ ਹਲਕਾ ਹੈ, ਤੁਸੀਂ ਕਹਿੰਦੇ ਨੌਜਵਾਨਾਂ ਲਈ ਅਸੀਂ ਓਪਰਚੁਨਿਟੀ ਕ੍ਰੀਏਟ ਕਰਨਾ ਚਾਹੁੰਦੇ ਹਾਂ। ਤੁਸੀਂ ਜਿਵੇਂ ਟਰੈਕ ਦੀ ਵੀ ਗੱਲ ਕੀਤੀ, ਸਿੰਥੈਟਿਕ ਟਰੈਕ ਦੀ ਗੱਲ ਕੀਤੀ ਸੀ, ਉਹ ਬਣਾਉਣਾ ਚਾਹੁੰਦੇ ਹਾਂ। ਨੌਜਵਾਨ ਉੱਥੇ ਭੱਜਣਗੇ ਤਾਂ ਜੇ ਉੱਡਣ ਤੋਂ ਬੰਦ ਹੋਣਗੇ, ਕਿਉਂਕਿ ਨੌਜਵਾਨ ਤਾਂ ਸਾਰੇ ਬਾਹਰ ਫਲਾਈ ਕਰ ਰਹੇ ਆ, ਉਹਨਾਂ ਨੂੰ ਕਿਵੇਂ ਰੋਕਣਾ?
ਬਾਰਡਰ ਦੇ ਉੱਪਰ ਹਿਮਾਚਲ ਪੈਂਦਾ, ਟਾਹਲੇਵਾਲ ਪੈਂਦਾ, ਤੇ ਇਹ ਸਾਰੇ ਇਲਾਕਿਆਂ 'ਚ ਇੰਡਸਟਰੀ ਲੱਗੀ ਹੋਈ ਹੈ, ਤਾਂ ਆਪਣੇ ਇਲਾਕੇ ਦੇ ਵਿੱਚ ਲੱਗਣ 'ਚ ਕੀ ਦਿੱਕਤ ਹੈ? ਤੇ ਸਿਰਫ ਤੇ ਸਿਰਫ ਗੱਲ ਇੰਨੀ ਕੁ ਹੈ।
ਪਰ ਫਿਰ ਸਰ ਫਿਰ ਸਰ ਕੈਂਸਰ ਵਰਗੀਆਂ ਬਿਮਾਰੀਆਂ ਆ ਜਾਂਦੀਆਂ ਜਦੋਂ ਇੰਡਸਟਰੀ ਲੱਗਦੀ ਹੈ।
ਹੁਣ ਬੀਜੇਪੀ ਨੇ ਕਾਲੇ ਕਾਨੂੰਨ ਬਣਾਏ ਤਿੰਨ, ਤੇ ਕਾਲੇ ਕਾਨੂੰਨ ਬਣਾ ਤੇ ਜਿਹੜੇ ਕਿਸਾਨਾਂ ਦੇ ਹੱਕ 'ਚ ਹੀ ਨਹੀਂ, ਤੇ ਕਿਸਾਨ ਭਰਾ ਉੱਥੇ ਡੂਢ ਸਾਲ ਬੈਠੇ ਰਹੇ, ਸਾਢੇ ਸੱਤ ਸੌ ਸ਼ਹੀਦ ਹੋ ਗਏ, ਉਸ ਤੋਂ ਬਾਅਦ ਬੀਜੇਪੀ ਨੇ ਵਾਪਸ ਲੈ ਲਏ। ਮਕਸਦ
ਸਰ ਤੁਸੀਂ ਵੀ ਐਮਐਸਪੀ ਦੀ ਗਰੰਟੀ ਕਰਦੇ ਹੋ, ਤੁਹਾਡੀ ਅਲਾਇੰਸ ਵੀ ਐਮਐਸਪੀ ਦੀ ਗਰੰਟੀ ਕਰਦਾ, ਪਰ ਦੇਣਾ ਕਿੱਥੋਂ ਅਸੀਂ?
ਹਾਂ ਬਿਲਕੁਲ ਬਿਲਕੁਲ
ਹਜ਼ਾਰ ਹਜ਼ਾਰ ਰੁਪਏ ਤਾਂ ਆਮ ਆਦਮੀ ਪਾਰਟੀ ਤੋਂ ਨਹੀਂ ਦੇਵਾ, ਆਪਾਂ ਐਮਐਸਪੀ ਕਿੱਥੋਂ ਦੇਵਾਂਗੇ?
ਭਾਈ ਸਾਹਿਬ, ਹਜ਼ਾਰ ਹਜ਼ਾਰ ਰੁਪਇਆ ਐਮਐਸਪੀ, ਹਜ਼ਾਰ ਹਜ਼ਾਰ ਰੁਪਇਆ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਫੰਡ ਚੋਂ ਦੇਣ ਦੀ ਗੱਲ ਕਰਦੀ ਸੀ। ਅਸੀਂ Congress party ਨੇ ਦੇਸ਼ ਦੀ ਸਰਕਾਰ ਚੋਂ ਐਮਐਸਪੀ ਦੇਣ ਦੀ ਗਰੰਟੀ ਕੀਤੀ ਹੈ, ਨਰੇਗਾ ਨੂੰ ਚਾਰ ਸੌ ਦੇਣ ਦੀ ਗੱਲ ਕੀਤੀ ਹੈ। ਪੈਨ ਨਾਲ ਕਿੰਨੇ ਮੁਲਾਜ਼ਮ ਪੱਕੇ ਹੋਏ ਹੈ ਜਾਂ ਕਿੰਨੀ ਬੇਰੋਜ਼ਗਾਰੀ ਖਤਮ ਹੋਈ ਹੈ?
ਤੁਹਾਡਾ ਹਰਾ ਪੈਨ ਚੱਲੇਗਾ ਜੀ?
ਨਹੀਂ, ਮੇਰਾ ਹਰਾ ਪੈਨ ਨਹੀਂ, ਸਰਕਾਰ ਦਾ ਹਰਾ ਪੈਨ ਚੱਲੂਗਾ ਯਾਰ।
ਜਦੋਂ ਤੁਸੀਂ ਐਮਪੀ ਬਣ ਗਏ, ਲੋਕਾਂ ਦੇ ਹਿੱਤ ਲਈ ਤੁਹਾਡਾ ਹਰਾ ਪੈਨ ਚੱਲੇਗਾ?
ਦੇਖੋ ਦੇਖੋ ਗੱਲ ਹੈ ਕਿ ਹਰਾ ਪੈਨ ਤਾਂ ਕੱਚੇ ਮੁਲਾਜ਼ਮ ਨੂੰ ਪੱਕੇ ਦੀ ਗੱਲ ਕਰਦਾ ਸੀ, ਪਰ ਮੈਂ ਇਹ ਗੱਲ ਕਰ ਰਿਹਾ ਕਿ ਜੋ ਗਰੰਟੀਆਂ Congress party ਨੇ ਕਮਿਟ ਕੀਤੀਆਂ ਨੈਸ਼ਨਲ ਲੈਵਲ ਦੇ ਉੱਪਰ,
ਇਹ Congress party ਦੀਆਂ ਕਿ ਵਿਜੇਂਦਰ ਸਿੰਗਲਾ ਦੀਆਂ?
ਇਹ ਗਰੰਟੀਆਂ Congress party ਦੀਆਂ, ਜਿਹਦੇ ਵਿੱਚ ਕਿਸਾਨ ਦਾ ਐਮਐਸਪੀ ਦੀ ਗੱਲ ਹੈ, ਜਿਹਦੇ 'ਚ ਅੱਠ ਹਜ਼ਾਰ ਪੰਜ ਸੌ ਰੁਪਏ ਦੀ ਗੱਲ ਹੈ, ਇਹ Congress party ਦੀਆਂ ਗਰੰਟੀਆਂ। ਵਿਜੇਂਦਰ ਸਿੰਗਲਾ ਦੀਆਂ ਗਰੰਟੀਆਂ ਤੁਹਾਡੇ ਸਾਹਮਣੇ ਆ। ਮੈਂ ਪਹਿਲਾਂ ਤੁਹਾਨੂੰ
ਵਿਜੇਂਦਰ ਸਿੰਘ ਜਿਹੜੇ ਪੁਰਾਣੇ ਐਮਪੀ ਸਾਹਿਬ ਸੀ, ਉਹ ਸਾਡੇ ਚੈਨਲ ਤੇ ਕਹਿ ਕੇ ਗਏ ਸੀਗੇ ਕਿ ਮੈਂ ਚੌਵੀ ਦਿਨਾਂ 'ਚ ਪਾਸਪੋਰਟ ਆਫਿਸ ਜਿਹੜਾ ਖੁਲਵਾ ਦੂੰਗਾ। ਚੌਵੀ ਪੱਚੀ ਮਹੀਨੇ ਹੋ ਗਏ, ਨਾ ਉਹ ਆਏ ਨਾ ਪਾਸਪੋਰਟ ਆਫਿਸ ਆਇਆ। ਕਿ ਇੱਕ ਜੂਨ ਤੇਜ਼ੀ ਨਾਲ ਆ ਰਹੀ ਹੈ, ਹਰ ਇੱਕ ਲੀਡਰ ਦਾ ਦਿਲ ਜ਼ੋਰ-ਜ਼ੋਰ ਤੇ ਧੜਕਦਾ ਹੈ। ਵਨ ਟੂ ਵਨ ਕਰਕੇ ਟੋਕਾ ਟਾਕੀ ਕਰਕੇ ਅਸਲੀ ਵਿਚਾਰ ਸਾਹਮਣੇ ਆਉਂਦੇ ਆ, ਉਹ ਤਾਂ ਸਟੇਜ ਤੇ ਹਰ ਇੱਕ ਲੀਡਰ ਹੀ ਗੜਕਦਾ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਜਦ ਲੀਡਰ ਆਪਣਾ ਪ੍ਰਚਾਰ ਕਰਦੇ ਆ ਤਾਂ ਕਹਿੰਦੇ ਅਸੀਂ ਆਪਣੇ ਵਿਚਾਰ ਦੱਸ ਰਹੇ ਹਾਂ, ਕੋਈ ਦੂਜਾ ਕਰਦਾ ਤਾਂ ਕਹਿੰਦੇ ਗੁੰਮਰਾਹ ਕਰ ਰਹੇ ਆ, ਪਰ ਵਨ ਟੂ ਵਨ ਕਰਕੇ ਅਸਲੀ ਵਿਚਾਰਾਂ ਦਾ ਪਤਾ ਲੱਗਦਾ। ਵਿਜੇਂਦਰ ਸਿੰਗਲਾ ਸਾਡੇ ਨਾਲ ਨੇ, ਅੱਜ ਪਤਰਾਣੇ ਵਿਖੇ ਪਹੁੰਚੇ ਸੀ, ਵੱਡਾ ਇਕੱਠ ਹੈ ਔਰ ਇੱਥੋਂ ਇਹ ਵੀ ਗੱਲ ਆਖੀ ਗਈ ਹੈ ਕਿ ਜਿੱਤ ਸਾਡੀ ਪੱਕੀ ਹੈ। ਪਹਿਲਾਂ ਪੁੱਛ ਲੈਂਦੇ ਹੁੰਗਾਰਾ ਕਿਹੋ ਜਿਹਾ ਮਿਲਿਆ। ਬਹੁਤ ਨਿੱਘਾ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਹੁੰਗਾਰਾ। ਤੁਸੀਂ ਦੇਖਿਆ ਹੀ ਹੈ ਕਿੰਨੇ ਜੋਸ਼ ਨਾਲ ਨੌਜਵਾਨ, ਭੈਣਾਂ, ਭਰਾ, ਬੀਬੀਆਂ, ਬਜ਼ੁਰਗ, ਹਰ ਬੰਦਾ ਕਿੰਨੇ ਹੌਸਲੇ ਨਾਲ ਤੇ ਜੋਸ਼ ਨਾਲ ਅੱਜ ਇਸ ਸਭਾ ਵਿੱਚ ਆਇਆ ਸੀ। ਔਰ ਮੈਂ ਸਮਝਦਾ ਕਿ ਲੋਕਾਂ ਨੂੰ ਇੱਕ ਵਿਸ਼ਵਾਸ ਹੋ ਗਿਆ ਹੈ ਕਿ ਇਸ ਇਲਾਕੇ ਦੀ ਤਰੱਕੀ ਵਾਸਤੇ ਵਿਜੇ ਇੰਦਰ ਸਿੰਗਲਾ ਜਿਸ ਤਰ੍ਹਾਂ ਸੰਗਰੂਰ 'ਚ ਕੰਮ ਕੀਤਾ ਹੈ, ਉਸੇ ਤਰੀਕੇ ਉਰੇ ਕੰਮ ਕਰੇ।
ਅੱਛਾ, ਤੁਹਾਡਾ ਅੰਦਾਜ਼ ਮੈਨੂੰ ਬੜਾ ਚੰਗਾ ਲੱਗਦਾ, ਤੁਸੀਂ ਐਂਟਰ ਕਰਦੇ ਹੋ, ਸਾਰਿਆਂ ਨੂੰ ਮਿਲਦੇ ਹੋ, ਬਜ਼ੁਰਗ ਦਾ ਆਸ਼ੀਰਵਾਦ ਲੈਂਦੇ ਹੋ, ਫਿਰ ਕੀ ਕੋਈ ਗੱਲ ਵੀ ਕਰਦੇ ਹੋ ਉਹਨਾਂ ਨਾਲ?
ਨਹੀਂ ਨਹੀਂ ਬਿਲਕੁਲ। ਦੇਖੋ, ਗੱਲ ਹੈ ਕਿ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਹੀ ਜ਼ਿੰਦਗੀ ਖੜੀ ਹੈ।
ਹੂੰ
ਆਪਣੇ ਬਜ਼ੁਰਗਾਂ ਦਾ ਲੈਣਾ ਹੋਵੇ, ਮਾਤਾ ਦਾ ਲੈਣਾ ਹੋਵੇ, ਮੈਂ ਤਾਂ ਆਪਣੀ ਬਿਟੀਆ ਦਾ ਵੀ ਹਮੇਸ਼ਾ ਆਸ਼ੀਰਵਾਦ ਲੈ ਕੇ ਘਰੋਂ ਨਿਕਲਦਾ। ਇਸ ਗੱਲ ਦੇ ਨਾਲ ਮੈਨੂੰ ਬੜੀ ਤਸੱਲੀ ਮਿਲਦੀ ਹੈ ਔਰ ਮੈਂ ਸਮਝਦਾ ਕਿ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਹੀ ਪਰਮਾਤਮਾ ਤੁਹਾਨੂੰ ਕੰਮ ਕਰਨ ਦੀ ਸ਼ਕਤੀ ਦਿੰਦਾ ਹੈ।
ਅੱਛਾ, ਜਦੋਂ ਨਾ ਸਰ ਤੁਸੀਂ ਸਟਾਰਟਿੰਗ ਕੀਤੀ ਸੀਗੀ, ਉਦੋਂ ਪਰਸੈਪਸ਼ਨ ਬਣ ਗਈ ਸੀ ਕਿ ਬੜੇ ਸੌਫਟ ਸਪੋਕਨ ਨੇ, ਗਰਜ ਵੀ ਪਾਉਣਗੇ ਕਿ ਨਹੀਂ, ਪਰ ਤੁਸੀਂ ਪਰਸੈਪਸ਼ਨ ਪੂਰੀ ਹਟਾ ਦਿੱਤੀ ਹੈ। ਜੇ ਮੈਂ ਅੱਜ ਦੇ ਸਮੀਕਰਨ ਦੀ ਗੱਲ ਕਰਾਂ, ਰੇਸ 'ਚ ਬਹੁਤ ਅੱਗੇ ਜਾ ਰਹੇ ਹੋ। ਕੱਲ ਕੱਲ ਦਾ ਸਮੀਕਰਨ ਕੀ ਹੋਵੇਗਾ, ਲੇਕਿਨ ਹਾਲ ਦੀ ਘੜੀ ਅੱਗੇ ਜਾ ਰਹੇ ਹੋ ਤੁਸੀਂ ਰੇਸ 'ਚ।
ਨਹੀਂ, ਚਲੋ ਅੱਗੇ ਜਾ ਰਿਹਾ ਹੋਊਗਾ ਕਿਉਂਕਿ ਉਹ ਤਾਂ ਲੋਕਾਂ ਦਾ ਪਿਆਰ ਮਿਲ ਰਿਹਾ, ਜਿਹੜੇ ਵੱਡੇ ਇਕੱਠ ਹੋ ਰਹੇ ਆ, ਉਸੇ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਤਾਂ ਮੈਂ ਤਾਂ ਆਪਣਾ
ਮਤਲਬ ਫਾਈਟ ਨੈਕ ਟੂ ਨੈਕ ਹੈ ਜੀ, ਜਿਹੜੇ ਨਾਲ ਵੀ ਹੈ, ਤੁਸੀਂ ਕਿਹਦੇ ਨਾਲ ਫਾਈਟ ਸਮਝਦੇ ਹੋ?
ਨਹੀਂ ਨਹੀਂ ਮੈਂ ਤਾਂ ਜਿਸ ਤਰੀਕੇ ਦਾ ਇਕੱਠ ਤੇ ਪਿਆਰ ਮਿਲ ਰਿਹਾ ਮੈਨੂੰ, ਮੈਨੂੰ ਨਹੀਂ ਲੱਗਦਾ ਕਿ ਉਰੇ ਕੋਈ ਨੈਕ ਟੂ ਨੈਕ ਵਾਲੀ ਗੱਲ ਹੈ। ਲੋਕ ਪਿਆਰ ਦੇਣਗੇ, ਆਸ਼ੀਰਵਾਦ ਦੇਣਗੇ ਤੇ ਇਸ ਇਲਾਕੇ ਦੀ ਸੇਵਾ ਕਰਾਂਗੇ।
ਤੇ ਫਤਿਹ ਰੈਲੀ ਫਤਿਹ 'ਚ ਕਨਵਰਟ ਹੋ ਜਾਏਗੀ?
ਤੇ ਜਦੋਂ ਤੁਸੀਂ ਪੁੱਛ ਰਹੇ ਹੋ, ਮੈਂ ਕਹਿ ਰਿਹਾ ਸੇਵਾ ਕਰਾਂਗੇ ਇਲਾਕੇ ਦੀ, ਤਾਂ ਫਤਿਹ ਰੈਲੀ ਫਤਿਹ 'ਚ ਕਨਵਰਟ ਹੋਣੀ ਹੋਣੀ ਹੈ।
ਚਲੋ ਚਲੋ ਸਰ, ਮੈਂ ਨਾ ਤੁਹਾਡੇ ਅੱਜ news 'ਚ ਕਟਿੰਗ ਪੜ੍ਹੀ ਸੀ, ਤੁਹਾਡੀ ਖਬਰ ਲੱਗੀ ਹੋਈ ਸੀ, ਤੁਸੀਂ ਕਹਿੰਦੇ ਸੀ ਕਿ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਨੂੰ ਵੀ ਸੰਗਰੂਰ ਵਾਂਗ ਸੁੰਦਰ ਬਣਾ ਦਿਆਂਗਾ। ਇੱਥੇ ਫਿਰ ਕਿਹੜੀਆਂ ਕਮੀਆਂ ਦੇਖੀਆਂ ਜਿਹਨੂੰ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਸਹੀ ਕਰਨਾ ਪਵੇਗਾ?
ਇੱਥੇ ਕਮੀਆਂ ਦੀ ਗੱਲ ਨਹੀਂ ਹੈ। ਮੈਂ ਵੀ ਆਪਣਾ ਮੈਨੀਫੈਸਟੋ ਰਿਲੀਜ਼ ਕੀਤਾ ਹੈ, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਆਈਆਂ ਹੁਣ ਤੱਕ, ਮੈਂ ਉਹਨਾਂ ਨੂੰ ਇਸ ਦੇ ਵਿੱਚ ਲਿਖਿਆ ਹੈ। ਪੰਦਰਾਂ ਵੀਹ ਦਿਨ ਮਿਹਨਤ ਕੀਤੀ ਹੈ, ਕੋਈ ਕਾਪੀ ਪੇਸਟ ਨਹੀਂ ਕੀਤਾ ਹੋਇਆ। ਬਟ ਇਹਦੇ 'ਚ ਜਿਹੜੀਆਂ ਜਿਹੜੀਆਂ ਚੀਜ਼ਾਂ ਨਾਲ ਅਸੀਂ ਇਸ ਇਲਾਕੇ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਜੋ ਜੋ ਮੁੱਦੇ ਗੜ੍ਹਸ਼ੰਕਰ ਦੇ ਹੈ, ਕੋਈ ਨਵਾਂ ਸ਼ਹਿਰ ਦੇ ਹੈ, ਕੋਈ ਰੋਪੜ ਦੇ ਹੈ, ਕੋਈ ਮੋਹਾਲੀ ਦੇ ਹੈ, ਜਾਂ ਉਹ ਸ਼ਹਿਰਾਂ ਨਾਲ ਜੁੜੇ ਹੈ।
ਇਤਿਹਾਸਕ ਮਾਰਗ ਦਾ ਜ਼ਿਕਰ ਨਹੀਂ ਕੀਤਾ ਤੁਸੀਂ, ਜਿਹੜਾ ਬੰਗਿਆ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਸੜਕ ਜਾਂਦੀ ਹੈ, ਉਹਦਾ ਜ਼ਿਕਰ ਨਹੀਂ ਕੀਤਾ ਇਹਦੇ ਵਿੱਚ।
ਕੀਤਾ ਹੋਇਆ, ਕੀਤਾ।
ਕੀਤਾ ਜੀ? ਦਿਖਾਓ ਸਰ, ਕਿੱਥੇ ਕੀਤਾ ਜੀ?
ਜਿਹੜੀ ਫੋਰ ਲੇਨ ਕਰਨ ਦੀ ਗੱਲ ਹੈ,
ਜੀ ਨਹੀਂ ਨਹੀਂ, ਸ਼੍ਰੀ ਬੰਗਿਆ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਹੈ ਜੀ। ਸੜਕ ਦੀ ਸੱਤ ਜ਼ਿਲ੍ਹੇ ਲੱਗਦੇ ਆ ਜੀ, ਔਰ ਪਿਛਲੇ ਮੇਰੇ ਖਿਆਲ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਇਹ ਡਿਮਾਂਡ ਹੈ ਜੀ।
ਮੈਂ ਲਿਖਿਆ ਆਪਣਾ
ਜੀ
ਰੋਡ ਨੈਟਵਰਕ ਦੇ ਵਿੱਚ ਅਸੀਂ ਇਸ ਗੱਲ ਨੂੰ ਪਾਇਆ ਸੀਗਾ।
ਜੀ, ਮਤਲਬ ਤੁਹਾਡੇ ਧਿਆਨ 'ਚ ਹੈ
ਮੈਂ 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 ਦੱਸ ਮੈਂ ਦੱਸ ਨਹੀਂ, ਮੇਰੇ ਬਿਲਕੁਲ ਧਿਆਨ 'ਚ ਹੈ। ਮੈਂ ਤਾਂ ਨਾਲੇ ਆ ਲਿਖਿਆ ਹੋਇਆ ਬੰਗਾ ਟੂ ਮਾਤਾ ਨੈਣਾ ਦੇਵੀ ਵਾਇਆ ਖੁਰਾਲਗੜ੍ਹ ਆ ਪਾਇਆ ਹੋਇਆ ਇਹਦੇ 'ਚ, ਇਹਦੇ 'ਚ ਲਿਖਿਆ ਹੋਇਆ ਇਹ ਵਾਲੀ ਗੱਲ।
ਜੀ? ਠੀਕ ਹੈ ਜੀ।
ਪਰ ਮੈਂ ਨਾਲੇ ਦੂਜੀ ਗੱਲ ਹੋਰ ਕਹਿਣਾ ਚਾਹੁੰਦਾ, ਇਕੱਲੇ ਇਸ ਦੀ ਗੱਲ ਨਹੀਂ, ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਵੀ ਕੋਈ ਹੋਰ ਮੁੱਦੇ ਹੋਣਗੇ ਲੋਕਾਂ ਦੇ, ਉਹਨਾਂ ਨੂੰ ਆਪਾਂ ਸਮੇਂ-ਸਮੇਂ ਤੇ ਜੋੜਦੇ ਰਹਾਂਗੇ। ਇਹ ਤਾਂ ਪੰਦਰਾਂ ਵੀਹ ਦਿਨ 'ਚ ਜਿਹੜੇ ਮੈਂ ਬੜੇ ਮੁੱਦੇ ਸਮਝਦਾ ਸੀ ਕਿ ਇਸ ਇਲਾਕੇ ਨਾਲ ਜੁੜੇ, ਮੈਂ ਉਹਨਾਂ ਨੂੰ ਲਿਖਿਆ। I am open to conversation, ਕੋਈ ਬੰਦਾ ਜਦੋਂ ਮਰਜ਼ੀ ਰਾਏ ਦੇ ਸਕਦਾ ਹੈ। ਹਰ ਮੁੱਦੇ ਨੂੰ ਹਰ ਵਕਤ ਦੇ ਉੱਪਰ ਚੱਕਣ ਵਾਸਤੇ ਮੈਂ ਉਹਨਾਂ ਵਾਸਤੇ ਹਾਜ਼ਰ ਹਾਂ ਔਰ ਉਸ ਦਾ ਹੱਲ ਕਰਨ ਵਾਸਤੇ ਮੇਰੀ ਜ਼ਿੰਮੇਵਾਰੀ ਹੋਊਗੀ। ਤਾਂ ਇਹ ਤਾਂ ਕੁਝ ਕੀ ਪੁਆਇੰਟਸ ਜਿਹੜੇ ਮੈਂ ਲਿਖੇ ਹੈ, ਜਿਹਦੇ ਨਾਲ ਬੇਰੁਜ਼ਗਾਰ ਨੌਜਵਾਨ ਬੱਚਿਆਂ ਵਾਸਤੇ ਰੋਜ਼ਗਾਰ ਦਾ ਪ੍ਰਬੰਧ ਕਰਨਾ, ਹੈਲਥ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰਨਾ ਜਾਂ ਨਵਾਂ ਹੈਲਥ ਇਨਫਰਾਸਟ੍ਰਕਚਰ ਜਿਵੇਂ ਅਸੀਂ ਸੰਗਰੂਰ ਕ੍ਰੀਏਟ ਕੀਤਾ ਸੀ ਉਵੇਂ ਕ੍ਰੀਏਟ ਕਰਨਾ, ਨੌਜਵਾਨ ਬੱਚਿਆਂ ਵਾਸਤੇ ਟ੍ਰਿਪਲ I T, ਜਿਵੇਂ ਆਈ I T Ropar ਖੁੱਲ੍ਹੀ ਸੀ, ਇਸ ਤਰ੍ਹਾਂ ਟ੍ਰਿਪਲ I T ਖੁੱਲ੍ਹੇ ਤਾਂ ਕਿ I T sector ਵਿੱਚ ਬੱਚਿਆਂ ਨੂੰ ਫਾਇਦਾ ਹੋਵੇ।
ਸਰ, ਇਹ ਦੁਆਬਾ ਬੈਲਟ ਹੈ ਜੀ, ਤੁਹਾਡਾ ਜਿਹੜਾ ਹਲਕਾ ਹੈ। ਤੁਸੀਂ ਕਹਿੰਦੇ ਨੌਜਵਾਨਾਂ ਲਈ ਅਸੀਂ ਓਪਰਚੁਨਿਟੀ ਕ੍ਰੀਏਟ ਕਰਨਾ ਚਾਹੁੰਦੇ ਹਾਂ। ਤੁਸੀਂ ਜਿਵੇਂ ਟਰੈਕ ਦੀ ਵੀ ਗੱਲ ਕੀਤੀ, ਸਿੰਥੈਟਿਕ ਟਰੈਕ ਦੀ ਗੱਲ ਕੀਤੀ ਸੀ, ਉਹ ਬਣਾਉਣਾ ਚਾਹੁੰਦੇ ਹਾਂ। ਨੌਜਵਾਨ ਉੱਥੇ ਭੱਜਣਗੇ ਤਾਂ ਜੇ ਉੱਡਣ ਤੋਂ ਬੰਦ ਹੋਣਗੇ, ਕਿਉਂਕਿ ਨੌਜਵਾਨ ਤਾਂ ਸਾਰੇ ਬਾਹਰ ਫਲਾਈ ਕਰ ਰਹੇ ਆ, ਉਹਨਾਂ ਨੂੰ ਕਿਵੇਂ ਰੋਕਣਾ?
ਇਹੀ ਮੈਂ ਕਹਿਣਾ ਚਾਹੁੰਦਾ, ਜਦੋਂ ਨੌਜਵਾਨ ਬੱਚੇ ਬਾਹਰ ਇਸੇ ਕਰਕੇ ਜਾਂਦੇ ਕਿਉਂਕਿ ਉਹਨਾਂ ਨੂੰ ਉਰੇ ਓਪਰਚੁਨਿਟੀ ਨਹੀਂ ਮਿਲਦੀ, ਅਤੇ ਜੇ ਉਰੇ ਉਹਨਾਂ ਕੋਲ ਓਪਰਚੁਨਿਟੀ ਹੋਊਗੀ, ਉਹਨਾਂ ਕੋਲ ਰੋਜ਼ਗਾਰ ਦਾ ਪ੍ਰਬੰਧ ਹੋਊਗਾ, ਉਹਨਾਂ ਵਾਸਤੇ ਖੇਡਾਂ ਦੇ ਅਦਾਰੇ ਹੋਣਗੇ। ਜਿਵੇਂ ਤੁਸੀਂ ਆਪਣੇ ਆਪ ਸਪੋਰਟਸ ਦੀ ਗੱਲ ਕੀਤੀ, ਕਿਉਂਕਿ ਉੱਦਣ ਆਪਣੀ ਇੱਕ ਰੈਲੀ ਦੇ ਵਿੱਚ ਬੱਚਿਆਂ ਨੇ ਆ ਕੇ ਕਿਹਾ ਸੀ ਵੀ ਅਸੀਂ ਅੱਛਾ, ਤੁਹਾਡੇ ਚੈਨਲ ਤੇ ਚੱਲੀ।
ਸਾਡੇ ਚੈਨਲ ਤੇ ਚੱਲੀ ਜੋ ਵੀਡੀਓ।
ਪਰ ਮੈਂ ਇਹ ਗੱਲ ਫੀਲ ਕਰਦਾ ਕਿ ਜਦੋਂ ਉਰੇ ਬੱਚਿਆਂ ਕੋਲ ਓਪਰਚੁਨਿਟੀਜ਼ ਹੋਣਗੀਆਂ ਤਾਂ ਹੀ ਬੱਚੇ ਬਾਹਰ ਜਾਣ ਤੋਂ ਰੁਕਣਗੇ ਨਾ। ਅਤੇ ਜਦੋਂ
ਸਰ, how come create, ਆਪਾਂ ਕਿਵੇਂ ਕ੍ਰੀਏਟ ਕਰਾਂਗੇ ਓਪਰਚੁਨਿਟੀ? ਸਵਾਲ ਤਾਂ ਇਹੀ ਹੈ ਨਾ। ਇਹ ਤਾਂ ਮਨ ਮੇਰੇ ਮਨ 'ਚ ਵੀ ਵਿਚਾਰ ਆਉਂਦਾ ਕਿ ਰੋਜ਼ਗਾਰ ਚਾਹੀਦਾ, ਪਰ ਰੋਜ਼ਗਾਰ ਕ੍ਰੀਏਟ ਕਿਵੇਂ ਕਰਨਾ, ਸਵਾਲ ਤਾਂ ਇਹੀ ਹੈ ਜੀ।
ਨਹੀਂ ਦੇਖੋ, ਜੋ ਸੂਬੇ ਵਿੱਚ ਕੰਜੀਨੀਅਲ ਐਟਮੋਸਫੇਅਰ ਹੋਵੇ, ਸੁੱਖ ਸ਼ਾਂਤੀ ਹੋਵੇ, ਜਦੋਂ ਵੀ ਕੋਈ ਬੰਦਾ ਕਾਰੋਬਾਰੀ ਕਰਦਾ ਹੈ ਤਾਂ ਕਾਰੋਬਾਰ, ਜਦੋਂ ਵੀ ਕੋਈ ਨਵਾਂ ਕਾਰੋਬਾਰ ਖੁੱਲ੍ਹਦਾ, ਉਹ 'ਚ ਰੋਜ਼ਗਾਰ ਦਾ ਪ੍ਰਬੰਧ ਹੁੰਦਾ ਹੈ। ਤੋ ਇਸ ਗੱਲ ਨੂੰ ਸੋਚਦੇ ਹੋਏ ਕਾਰੋਬਾਰ ਨੂੰ ਖੋਲ੍ਹਣ ਵਾਸਤੇ ਬਾਹਰਲੇ ਸੂਬੇ ਦਾ ਪੈਸਾ ਵੀ ਲੱਗੇ, ਆਪਣੇ ਸੂਬੇ ਦੇ ਜਿਹੜੇ ਲੋਕ ਇੰਡਸਟਰੀ ਵਾਲੇ ਉਹਨਾਂ ਦਾ ਪੈਸਾ ਵੀ ਲੱਗੇ, ਤਾਂ ਰੋਜ਼ਗਾਰ ਦਾ ਪ੍ਰਬੰਧ ਹੋ ਜਾਊਗਾ। ਗੱਲ ਤਾਂ ਇਹ ਹੈ ਕਿ ਮਾਹੌਲ ਠੀਕ ਹੋਣਾ ਚਾਹੀਦਾ। ਇਸੇ ਕਰਕੇ ਸੂਬਾ ਸਰਕਾਰ ਨੂੰ, ਦੇਸ਼ ਦੀ ਸਰਕਾਰ ਨੂੰ ਇਹੀ ਗੱਲ ਹੁੰਦੀ ਹੈ ਕਿ ਸਾਡਾ ਪੰਜਾਬ ਇੱਕ ਬਾਰਡਰ ਸਟੇਟ ਹੈ, ਸੈਂਸਿਟਿਵ ਸਟੇਟ ਹੈ, ਇਹਨੂੰ ਮੇਨਟੇਨ ਕਰਨਾ ਬਹੁਤ ਇੰਪੋਰਟੈਂਟ ਹੈ।
ਸੈਂਸਿਟਿਵ।
ਰੋਜ਼ਗਾਰ ਦੀ ਗੱਲ ਹੀ ਨਹੀਂ, ਪਹਿਲਾਂ ਵੀ ਤਾਂ ਇੰਨੀਆਂ ਉਰੇ ਇੰਡਸਟਰੀ ਲੱਗੀ ਹੋਈ ਹੈ ਅਤੇ ਹੋਰ ਲੱਗਣ ਦੇ ਵਿੱਚ ਕੀ ਦਿੱਕਤ ਹੈ? ਤੁਸੀਂ ਦੇਖੋ, ਤੁਹਾਡੇ ਬਾਰਡਰ ਦੇ ਉੱਪਰ ਹਿਮਾਚਲ ਪੈਂਦਾ, ਟਾਹਲੇਵਾਲ ਪੈਂਦਾ, ਅਤੇ ਇਹ ਸਾਰੇ ਇਲਾਕਿਆਂ 'ਚ ਇੰਡਸਟਰੀ ਲੱਗੀ ਹੋਈ ਹੈ, ਤਾਂ ਆਪਣੇ ਇਲਾਕੇ ਦੇ ਵਿੱਚ ਲੱਗਣ 'ਚ ਕੀ ਦਿੱਕਤ ਹੈ? ਅਤੇ ਸਿਰਫ ਤੇ ਸਿਰਫ ਗੱਲ ਇੰਨੀ ਕੁ ਹੈ।
ਪਰ ਫਿਰ ਸਰ ਫਿਰ ਸਰ ਕੈਂਸਰ ਵਰਗੀਆਂ ਬਿਮਾਰੀਆਂ ਆ ਜਾਂਦੀਆਂ ਜਦੋਂ ਇੰਡਸਟਰੀ ਲੱਗਦੀ ਹੈ। ਮਤਲਬ ਮਤਲਬ ਜਿਵੇਂ ਸਰ ਮੈਨੀਫੈਸਟੋ ਇੱਕ ਚੀਜ਼ ਨਾ ਮਨਫੀ ਹੋ ਗਈ, ਕਿਉਂਕਿ ਮਿਲਾਵਟਖੋਰੀ ਬਹੁਤ ਅੱਜ ਕੱਲ੍ਹ।
ਨਹੀਂ, ਉਹ ਤਾਂ ਜੇ ਤੁਸੀਂ
ਮੈਂ ਬਲਾਚੌਰ ਦੀ ਪਹਿਲਾਂ ਖਬਰ ਪੇਸ਼ ਕੀਤੀ ਸੀਗੀ ਕਿ ਮਿਲਾਵਟ ਵਾਲਾ ਦੁੱਧ ਆ ਰਿਹਾ, ਪਨੀਰ ਆ ਰਿਹਾ। ਇਹ ਮਿਲਾਵਟਖੋਰੀ ਵੱਲ ਕੋਈ ਧਿਆਨ ਨਹੀਂ ਦਿੰਦਾ, ਕਿਉਂਕਿ ਬਿਮਾਰੀਆਂ ਤਾਂ ਉੱਧਰ ਤੋਂ ਲੱਗਦੀਆਂ ਨਾ ਜੀ।
ਨਹੀਂ ਦੇ ਦੇਖੋ, ਗੱਲ ਇਹ ਹੈ ਕਿ ਜਦੋਂ ਤੁਸੀਂ ਇੰਡਸਟਰੀ ਐਸੀ ਲਗਾਓਗੇ ਜਿਹਦੇ ਨਾਲ ਕੋਈ ਕੈਂਸਰ ਦੀ ਬਿਮਾਰੀ ਹੋਊਗੀ ਤੇ ਤਾਂ ਹੀ ਹੋਊਗਾ ਨਾ। ਜੇ ਕੋਈ ਬੰਦਾ ਡਿਸਪੋਜ਼ਲ ਗਰਾਊਂਡ ਵਾਟਰ ਦੇ ਵਿੱਚ ਪਾ ਰਿਹਾ ਹੈ ਤੇ ਤਾਂ ਹੀ ਹੈ ਨਾ, ਅਤੇ ਜੇ ਕੋਈ ਗਰਾਊਂਡ ਵਾਟਰ ਦੇ ਵਿੱਚ ਨਹੀਂ ਆ ਰਿਹਾ, ਨਹੀਂ ਪਾ ਰਿਹਾ, ਤਾਂ ਕੈਂਸਰ ਕਿਸੇ ਇੰਡਸਟਰੀ ਨਾਲ ਤਾਂ ਕੈਂਸਰ ਨਹੀਂ ਜਨਰੇਟ ਜਨਰੇਟ ਹੋ ਰਿਹਾ ਨਾ। ਉਹ ਤਾਂ ਤੁਸੀਂ ਦੇਖਣਾ ਕਿ ਤੁਸੀਂ ਕਲੀਨ ਐਨਰਜੀ ਵਾਲੀ ਇੰਡਸਟਰੀ ਲਾ ਰਹੇ ਹੋ, ਤੁਸੀਂ ਗ੍ਰੀਨ ਐਨਰਜੀ ਵਾਲੀ ਇੰਡਸਟਰੀ ਲਾ ਰਹੇ ਹੋ ਜਾਂ ਕਿਹੜੀ ਇੰਡਸਟਰੀ ਲਾ ਰਹੇ ਹੋ। ਸੋ ਅਲਟੀਮੇਟਲੀ ਤਾਂ ਇਹ ਤੁਹਾਡਾ ਥਾਟ ਹੈ ਨਾ। ਮੈਂ ਪਹਿਲਾਂ ਜਿਵੇਂ ਕਿਹਾ ਕਿ ਜਦੋਂ ਤੁਸੀਂ ਕਿਸੇ ਨੂੰ ਬੈਨੀਫਿਟ ਦੇਣ ਵਾਸਤੇ ਕਾਨੂੰਨ ਬਣਾਉਣਾ ਹੈ, ਹੁਣ ਬੀਜੇਪੀ ਨੇ ਕਾਲੇ ਕਾਨੂੰਨ ਬਣਾਏ ਤਿੰਨ, ਅਤੇ ਕਾਲੇ ਕਾਨੂੰਨ ਬਣਾ ਤੇ ਜਿਹੜੇ ਕਿਸਾਨਾਂ ਦੇ ਹੱਕ 'ਚ ਹੀ ਨਹੀਂ, ਅਤੇ ਕਿਸਾਨ ਭਰਾ ਉੱਥੇ ਡੂਢ ਸਾਲ ਬੈਠੇ ਰਹੇ, ਸਾਢੇ ਸੱਤ ਸੌ ਸ਼ਹੀਦ ਹੋ ਗਏ, ਉਦੋਂ ਬਾਅਦ ਬੀਜੇਪੀ ਨੇ ਵਾਪਸ ਲੈ ਲਏ। ਮਕਸਦ
ਸਰ, ਤੁਸੀਂ ਵੀ ਐਮਐਸਪੀ ਦੀ ਗਰੰਟੀ ਕਰਦੇ ਹੋ, ਤੁਹਾਡੀ ਅਲਾਇੰਸ ਵੀ ਐਮਐਸਪੀ ਦੀ ਗਰੰਟੀ ਕਰਦਾ, ਪਰ ਦੇਣਾ ਕਿੱਥੋਂ ਅਸੀਂ?
ਹਾਂ ਬਿਲਕੁਲ ਬਿਲਕੁਲ
ਹਜ਼ਾਰ ਹਜ਼ਾਰ ਰੁਪਏ ਤਾਂ ਆਮ ਆਦਮੀ ਪਾਰਟੀ ਤੋਂ ਨਹੀਂ ਦਿਓ, ਆਪਾਂ ਐਮਐਸਪੀ ਕਿੱਥੋਂ ਦੇ ਦਾਂਗੇ?
ਭਾਈ ਸਾਹਿਬ, ਹਜ਼ਾਰ ਹਜ਼ਾਰ ਰੁਪਇਆ ਐਮਐਸਪੀ, ਹਜ਼ਾਰ ਹਜ਼ਾਰ ਰੁਪਇਆ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਫੰਡ 'ਚੋਂ ਦੇਣ ਦੀ ਗੱਲ ਕਰਦੀ ਸੀ।
ਅਸੀਂ Congress party ਨੇ ਦੇਸ਼ ਦੀ ਸਰਕਾਰ ਚੋਂ ਐਮਐਸਪੀ ਦੇਣ ਦੀ ਗਰੰਟੀ ਕੀਤੀ ਹੈ, ਨਰੇਗਾ ਨੂੰ ਚਾਰ ਸੌ ਦੇਣ ਦੀ ਗੱਲ ਕੀਤੀ ਹੈ, ਭੈਣਾਂ ਨੂੰ ਪਚਾਸੀ ਸੌ ਰੁਪਏ ਮਹੀਨਾ ਦੇਣ ਦੀ ਗੱਲ ਕੀਤੀ ਹੈ, ਅੱਠ ਹਜ਼ਾਰ ਪੰਜ ਸੌ, ਨੌਜਵਾਨ ਬੱਚਿਆਂ ਨੂੰ ਲੱਖ ਰੁਪਏ ਸਟਾਈਪੈਂਡ ਦੇਣ ਦੀ ਗੱਲ ਕੀਤੀ ਹੈ ਔਰ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ। ਸਾਡੇ ਮੈਂ ਦੱਸ ਰਿਹਾ, ਭਾਰਤ ਸਰਕਾਰ ਦਾ ਸਾਡੇ ਜੋ ਪੁਰਾਣੇ ਐਕਸ ਫਾਰਮਰ ਵਿੱਤ ਮੰਤਰੀ ਹੋਇਆ ਕਰਦੇ ਸੀ ਚਿਦੰਬਰਮ ਸਾਹਿਬ, ਉਹਨਾਂ ਦੀ ਨਿਗਰਾਨੀ ਹੇਠ ਇੱਕ ਟੀਮ ਬਣੀ ਹੈ, ਸਾਰੇ ਫਾਈਨੈਂਸਿਸ ਨੂੰ ਇਵੈਲੂਏਟ ਕੀਤਾ ਗਿਆ ਹੈ।
ਦੇਣਾ ਕਿੱਥੋਂ ਹੈ ਜੀ?
Congress party ਨੇ ਪਹਿਲਾਂ ਅਗਰ ਨਰੇਗਾ ਦਾ ਕਾਨੂੰਨ ਬਣਾਇਆ, ਅਗਰ ਪਹਿਲਾਂ ਫੂਡ ਸਿਕਿਉਰਿਟੀ Congress party ਲੈ ਕੇ ਆਈ, ਬੱਚਿਆਂ ਨੂੰ ਫ੍ਰੀ ਐਜੂਕੇਸ਼ਨ Congress party ਲੈ ਕੇ ਆਈ, ਬਹੱਤਰ ਹਜ਼ਾਰ ਕਰੋੜ ਦਾ Congress party ਨੇ ਕਰਜ਼ਾ ਛੋਟੇ ਕਿਸਾਨ ਦਾ ਪੂਰੇ ਦੇਸ਼ ਦੇ ਵਿੱਚ ਮਾਫ ਕੀਤਾ, ਉਹ ਇਸੇ ਕਰਕੇ ਹੋਇਆ ਉਹ ਇਸੇ ਕਰਕੇ ਹੋਇਆ ਕਿ Congress party ਆਪਣੀ ਪਾਲਿਸੀ ਨੂੰ ਕਰਨ ਅਨਾਉਂਸ ਕਰਨ ਤੋਂ ਪਹਿਲਾਂ ਹਰ ਚੀਜ਼ ਨੂੰ ਇਵੈਲੂਏਟ ਕਰਦੀ ਹੈ। ਉਹ ਇਵੈਲੂਏਸ਼ਨ ਤੋਂ ਬਾਅਦ ਅਗਰ ਅੱਜ ਇਹ ਮੈਨੀਫੈਸਟੋ ਬਣਿਆ ਹੈ Congress party ਦਾ, ਇਹ ਇਕੱਲੇ ਇਕੱਲੇ ਵਾਅਦਾ ਪੂਰਾ ਕਰਨ ਵਾਸਤੇ ਬਣਿਆ ਔਰ ਇਹਦੇ ਉੱਪਰ ਪਹਿਲਾਂ ਬਹੁਤ ਸਾਰਾ ਦਿਮਾਗ ਲੱਗਿਆ ਕਿ ਕਿਹੜੇ ਕਿਹੜੇ ਮੁੱਦੇ ਨੂੰ ਜਾਂ ਕਿਹੜੇ ਕਿਹੜੇ ਵਾਅਦੇ ਨੂੰ ਕਿਸ ਤਰ੍ਹਾਂ ਹੰਡਰਡ ਪਰਸੈਂਟ ਹੋਊਗਾ।
ਇੰਪਲੀਮੈਂਟ ਹੋ ਜਾਏਗਾ ਜੀ? ਕਿਉਂਕਿ ਰਾਘਵ ਚੱਢਾ ਵੀ ਨਾ ਜਦੋਂ ਪਿਛਲੀ ਵਾਰ ਬਾਈ ਤੋਂ ਪਹਿਲਾਂ ਆਏ ਸੀ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਮੇਰੇ ਕੋਲ ਬਲੂ ਪ੍ਰਿੰਟ ਹੈ। ਮੈਂ ਕਿਹਾ ਦਿਖਾਓ, ਦਿਖਾ ਨਹੀਂ ਸਕੇ ਸੀ। ਔਰ ਜਿਵੇਂ ਤੁਸੀਂ ਪਚਾਸੀ ਸੌ ਦੀ ਗੱਲ ਕੀਤੀ, ਹਰ ਗਰੀਬ ਪਰਿਵਾਰ ਦੀ ਮਹਿਲਾ ਨੂੰ ਮਿਲੇਗਾ, ਇੱਥੇ ਹਜ਼ਾਰ ਰੁਪਏ ਨਹੀਂ ਦਿੱਤਾ ਜਾ ਰਿਹਾ, ਪਚਾਸੀ ਸੌ ਕਿਵੇਂ ਦੇਣਾ
ਬਈ ਹਜ਼ਾਰ ਰੁਪਇਆ ਪੰਜਾਬ ਸਰਕਾਰ ਨੇ ਦੇਣ ਦਾ ਵਾਅਦਾ ਕੀਤਾ ਸੀ। ਜੇ ਇਹਨਾਂ ਦੀ ਨੀਅਤ ਸਾਫ਼ ਹੁੰਦੀ ਹੈ, ਇਹਨਾਂ ਨੇ ਆਪਣੇ ਤਜਰਬੇ ਨਾਲ ਇਹਨਾਂ ਨੇ ਪਹਿਲਾਂ ਇਵੈਲੂਏਟ ਕੀਤਾ ਹੁੰਦਾ ਤੇ ਤਾਂ ਔਖੀ ਤਾਂ ਨਾ ਹੁੰਦੀ। ਤੇ ਅੱਜ ਤਾਂ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਆਪਣੇ ਤਜਰਬੇ ਦੇ ਨਾਲ ਤਾਂ ਹੋਰ ਕਿੰਨੇ ਵਾਅਦੇ ਕੀਤੇ।
ਜੀ?
ਇਹਨਾਂ ਨੇ ਕਿਹਾ ਬੇਰੋਜ਼ਗਾਰੀ ਖਤਮ ਕਰ ਦਾਂਗੇ, ਇਹਨਾਂ ਨੇ ਕਿਹਾ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਹਰੇ ਪੈਨ ਨਾਲ ਪੱਕੇ ਕਰ ਦਾਂਗੇ। ਤੇ ਤੁਸੀਂ ਦੱਸੋ ਵੀ ਹਰੇ ਪੈਨ ਨਾਲ ਕਿੰਨੇ ਮੁਲਾਜ਼ਮ ਪੱਕੇ ਹੋਏ ਆ ਜਾਂ ਕਿੰਨੀ ਬੇਰੋਜ਼ਗਾਰੀ ਖਤਮ ਹੋਈ ਹੈ?
ਤੁਹਾਡਾ ਹਰਾ ਪੈਨ ਚੱਲੇਗਾ ਜੀ?
ਨਹੀਂ, ਮੇਰਾ ਹਰਾ ਪੈਨ ਨਹੀਂ, ਸਰਕਾਰ ਦਾ ਹਰਾ ਪੈਨ ਚੱਲੂਗਾ ਯਾਰ।
ਨਹੀਂ, ਜਦੋਂ ਤੁਸੀਂ ਐਮਪੀ ਬਣ ਗਏ, ਲੋਕਾਂ ਦੇ ਹਿੱਤ ਲਈ ਤੁਹਾਡਾ ਹਰਾ ਪੈਨ ਚੱਲੇਗਾ?
ਦੇਖੋ ਦੇਖੋ ਗੱਲ ਹੈ ਕਿ ਹਰਾ ਪੈਨ ਤਾਂ ਕੱਚੇ ਮੁਲਾਜ਼ਮ ਨੂੰ ਪੱਕੇ ਦੀ ਗੱਲ ਕਰਦਾ ਸੀ, ਪਰ ਮੈਂ ਇਹ ਗੱਲ ਕਰ ਰਿਹਾ ਕਿ ਜੋ ਗਰੰਟੀਆਂ Congress party ਨੇ ਕਮਿਟ ਕੀਤੀਆਂ ਨੈਸ਼ਨਲ ਲੈਵਲ ਦੇ ਉੱਪਰ,
ਇਹ Congress party ਦੀਆਂ ਕਿ ਵਿਜੇਂਦਰ ਸਿੰਗਲਾ ਦੀਆਂ?
ਇਹ ਗਰੰਟੀਆਂ Congress party ਦੀਆਂ, ਜਿਹਦੇ ਵਿੱਚ ਕਿਸਾਨ ਦਾ ਐਮਐਸਪੀ ਦੀ ਗੱਲ ਹੈ, ਜਿਹਦੇ 'ਚ ਅੱਠ ਹਜ਼ਾਰ ਪੰਜ ਸੌ ਰੁਪਏ ਦੀ ਗੱਲ ਹੈ, ਇਹ Congress party ਦੀਆਂ ਗਰੰਟੀਆਂ। ਵਿਜੇਂਦਰ ਸਿੰਗਲਾ ਦੀਆਂ ਗਰੰਟੀਆਂ ਤੁਹਾਡੇ ਸਾਹਮਣੇ ਆ। ਮੈਂ ਪਹਿਲਾਂ ਤੁਹਾਨੂੰ
ਵਿਜੇਂਦਰ ਸਿੰਗਲਾ ਸਾਨੂੰ ਚਾਰ ਤਰੀਕ ਤੋਂ ਬਾਅਦ ਮਿਲਣਗੇ, ਇਹ ਇਹਦੀ ਗਾਰੰਟੀ ਹੈ ਕਿ ਮਿਲੂਗੇ?
ਬਿਲਕੁਲ ਮਿਲਣਗੇ ਕਦੇ ਵਿਜੇ, ਇਹ ਤਾਂ ਹੁਣ ਤੁਹਾਨੂੰ ਵਕਤ ਹੀ ਦੱਸੂਗਾ ਭਰਾਵਾ, ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ।
ਅੱਛਾ, ਲਾਲੀ ਸਾਹਿਬ ਨੇ ਗੱਲ ਕੀਤੀ ਸੀ ਜੀਐਸਟੀ ਬਾਰੇ, ਗੱਬਰ ਸਿੰਘ ਟੈਕਸ ਕਹਿੰਦੇ, ਤੁਹਾਡੇ ਉਹਦੇ ਬਾਰੇ ਕੀ ਵਿਚਾਰ?
ਮੈਂ ਤਾਂ ਪਹਿਲੇ ਆਪਣੇ ਮੈਨੀਫੈਸਟੋ 'ਚ ਲਿਖਿਆ ਕਿ ਕਈ ਇੰਡਸਟਰੀਆਂ ਜੀਐਸਟੀ ਵੱਧ ਲੱਗਣ ਕਰਕੇ ਖਤਮ ਹੋ ਰਹੀਆਂ, ਤਾਂ ਰੀਨੈਗੋਸ਼ੀਏਟ ਕਰਨ ਦੀ ਲੋੜ ਹੈ ਨੈਸ਼ਨਲ ਜੀਐਸਟੀ ਕਾਉਂਸਲ ਨਾਲ, ਤਾਂ ਕਿ ਉਹਨਾਂ ਦੇ ਉੱਪਰ ਜਿਹੜਾ ਐਕਸਟਰਾ ਟੈਕਸ ਲੱਗ ਰਿਹਾ ਉਹ ਘਟਾਇਆ ਜਾਵੇ, ਤਾਂ ਕਿ ਜਦੋਂ ਤੁਸੀਂ ਉਸ ਟੈਕਸ ਨੂੰ ਘਟਾਓਗੇ ਤੇ ਤਾਂ ਉਹ ਇੰਡਸਟਰੀਆਂ ਵਾਇਬਲ ਹੋ ਜਾਣਗੀਆਂ। ਆਪਣਾ ਮਕਸਦ ਹੈ ਕਾਰੋਬਾਰਾਂ ਨੂੰ ਵਧਾਉਣ ਦਾ। ਗਵਰਨਮੈਂਟ ਨੂੰ ਟੈਕਸ ਚਾਹੀਦਾ, that is okay, ਪਰ ਇਹ ਨਹੀਂ ਕਿ ਐਟ the cost of ਕਿ ਉਹ ਕਾਰੋਬਾਰ ਹੀ ਬੰਦ ਹੋ ਜੇ। ਜੇ ਕਾਰੋਬਾਰ ਬੰਦ ਹੋ ਜੂ ਕਿਸੇ ਦਾ ਜਾਂ ਕਾਰੋਬਾਰ ਘਟ ਜੂਗਾ, ਨਾਲੇ ਤਾਂ ਸਰਕਾਰ ਨੂੰ ਰੈਵਨਿਊ ਘਟਦਾ ਉਹਦੇ ਨਾਲ ਟੈਕਸ ਦਾ, ਤੇ ਨਾਲੇ ਰੋਜ਼ਗਾਰ ਖਤਮ ਹੋ ਜਾਂਦਾ।
ਅੱਛਾ, ਮੈਂ ਤੁਹਾਡੇ ਸਿਸਟਰ ਨੂੰ ਮਿਲਿਆ ਸੀ, ਇੱਕ ਇੱਕ ਕੰਪਲੀਮੈਂਟ ਹੈ ਤੁਹਾਡੇ ਲਈ, ਸ਼ਾਇਦ ਤੁਹਾਨੂੰ ਚੰਗਾ ਵੀ ਲੱਗੇ, ਪਰ ਪੰਜਾਬੀ ਦਾ ਵਰਡ ਬੜਾ ਠੇਠ ਹੈ। ਕਹਿੰਦੇ ਇੱਕ ਬੰਦਾ ਚੀੜਾ ਨਹੀਂ ਹੁੰਦਾ ਚੀੜਾ। ਜਦ ਤੁਸੀਂ ਆਏ ਸੀ ਪਰਸੈਪਸ਼ਨ ਇਹ ਸੀ ਕਿ ਸ਼ਾਇਦ ਆਉਣਗੇ, ਪਤਾ ਨਹੀਂ ਆਉਣਗੇ, ਪਰ ਤੁਸੀਂ ਤਾਂ ਟੁੱਟ ਕੇ ਪੈ ਗਏ, ਜਿਵੇਂ ਉਹ ਕਹਿੰਦੇ ਨਾ ਕਿ ਥਾਪੀ ਮਾਰ ਕੇ ਮੈਦਾਨ 'ਚ ਵੜੇ ਆ।
ਨਹੀਂ ਯਾਰ, ਮੈਂ ਮਤਲਬ ਮੈਂ ਤਾਂ ਕੰਮ ਕਰਨਾ, ਸੇਵਾ ਕਰਨੀ ਹੈ।
ਉਹ ਕਹਿੰਦਾ ਬਾਂਹ ਖੜੀ ਕਰਕੇ ਮੈਦਾਨ ਵਿੱਚ ਵੜੇ ਆ, ਉਹ ਉਹੋ ਜਿਹੇ ਹਾਲਾਤ ਬਣਾਤੇ ਤੁਸੀਂ। ਪਹਿਲਾਂ ਪਰਸੈਪਸ਼ਨ ਸੀ ਕਿ ਸ਼ਾਇਦ Congress ਡਾਮਾਡੋਲ ਹੋ ਜਾਏਗੀ, ਕਿ ਫਰੈਂਡਲੀ ਮੈਚ ਹੈ ਸ਼ਾਇਦ।
ਨਹੀਂ, ਉਰੇ ਤੁਹਾਨੂੰ ਲੱਗ ਰਿਹਾ ਕਿ ਉਰੇ ਕੋਈ Congress ਆਉਣ ਵਾਲਾ? ਉਰੇ ਹਰ Congress party ਦਾ ਵਰਕਰ ਤੇ ਲੀਡਰ ਦੱਬ ਕੇ ਪਾਰਟੀ ਲਈ ਕੰਮ ਕਰ ਰਹੇ ਹੈ ਔਰ ਤੁਸੀਂ ਦੇਖੋਗੇ ਕਿ ਵੱਡਾ ਹੰਗਾਰਾ ਜਿਸ ਤਰ੍ਹਾਂ ਪਾਰਟੀ ਨੂੰ ਮਿਲ ਰਿਹਾ, ਇਹ ਵਰਕਰਾਂ ਕਰਕੇ ਤੇ ਲੀਡਰਾਂ ਕਰਕੇ ਮਿਲ ਰਿਹਾ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ Congress party ਵੱਡੇ ਲੀਡ ਨਾਲ ਉਰੋਂ ਲੋਕਾਂ ਦਾ ਆਸ਼ੀਰਵਾਦ ਲੈ ਕੇ ਜਿੱਤੂਗੀ ਔਰ ਇਸ ਇਲਾਕੇ ਦੇ ਮੁੱਦਿਆਂ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਚੱਕਾਂਗੇ ਤਾਂ ਕਿ ਇਸ ਇਲਾਕੇ ਦੀ ਜੋ ਤਕਲੀਫ ਉਹਨੂੰ ਹੱਲ ਕਰ ਸਕੀਏ।
ਇੱਕ ਲਾਸਟ ਸਵਾਲ ਸਰ, ਬਹੁਤ ਜ਼ਰੂਰੀ ਹੈ ਨਵਾਂ ਸ਼ਹਿਰ ਨੂੰ ਲੈ ਕੇ, ਕਿਉਂਕਿ ਨਵਾਂ ਸ਼ਹਿਰ ਵਿੱਚ ਨਾ ਜਿਹੜੇ ਪੁਰਾਣੇ ਐਮਪੀ ਸਾਹਿਬ ਸੀ, ਉਹ ਸਾਡੇ ਚੈਨਲ ਤੇ ਕਹਿ ਕੇ ਗਏ ਸੀਗੇ ਕਿ ਮੈਂ ਚੌਵੀ ਦਿਨਾਂ 'ਚ ਪਾਸਪੋਰਟ ਆਫਿਸ ਜਿਹੜਾ ਖੁਲਵਾ ਦੂੰਗਾ। ਚੌਵੀ ਪੱਚੀ ਮਹੀਨੇ ਹੋ ਗਏ, ਨਾ ਉਹ ਆਏ ਨਾ ਪਾਸਪੋਰਟ ਆਫਿਸ ਆਇਆ।
ਦੇਖੋ, ਮੈਨੂੰ ਇਹ ਨਹੀਂ ਪਤਾ ਕਿ ਉਹਦੀ ਫਿਜ਼ੀਬਿਲਿਟੀ ਕੀ ਗੱਲ ਹੈ, ਬਟ ਮੈਂ ਇਸ ਇਸ ਇਸ਼ੂ ਨੂੰ ਰੇਜ਼ ਕਰੂੰਗਾ because ਇਹ ਇਸ਼ੂ ਨਵਾਂਸ਼ਹਿਰ ਦੇ ਲੋਕਾਂ ਨਾਲ ਜੁੜਿਆ, because ਉਰੇ ਬਹੁਤ ਸਾਰੇ ਐਨ ਆਰ ਆਈ ਲੋਕ ਹੈ। ਦੂਜੀ ਗੱਲ ਜਿਹੜੀ ਨਵਾਂਸ਼ਹਿਰ ਤੋਂ ਮੇਰੇ ਕੋਲ ਨਿਕਲ ਕੇ ਆਈ ਸੀ, ਉਹ ਇੱਕ ਰਾਹੋਂ ਤੋਂ ਲੈ ਕੇ ਖੰਨੇ ਤੱਕ ਦੇ ਰੇਲਵੇ ਦੇ ਸਰਵੇ ਦੀ ਆਈ ਸੀ ਕਿ ਉਹਦਾ ਸਰਵੇ ਕਰਾ ਕੇ ਉਹਦਾ ਰੇਲ ਟਰੈਕ ਲਗਾਇਆ ਜਾਵੇ। ਮੈਂ ਉਹਨੂੰ ਆਪਣੇ ਮੈਨੀਫੈਸਟੋ 'ਚ ਪਾਇਆ ਤੇ ਜ਼ਰੂਰ ਕਰਾਂਗੇ।
ਕੱਲ ਤੁਹਾਡੇ ਬਹੁਤ ਸਾਰੇ ਨੇ ਰਾਹੁਲ ਗਾਂਧੀ, ਕੀ ਕਹੋਗੇ?
ਰਾਹੁਲ ਜੀ ਪੂਰੇ ਪੰਜਾਬ 'ਚ ਜਾ ਰਹੇ ਆ, ਪੂਰੇ ਦੇਸ਼ 'ਚ ਜਾ ਕੇ ਆਏ ਹੈ। ਜੇ ਅੱਜ ਪੂਰੇ ਦੇਸ਼ 'ਚ ਬੀਜੇਪੀ ਦੀ ਫੂਕ ਨਿਕਲੀ ਹੈ, ਉਹ ਰਾਹੁਲ ਗਾਂਧੀ ਨੇ ਕੱਢੀ ਹੈ।
ਚਲੋ, ਬਹੁਤ ਸ਼ੁਕਰੀਆ। ਤਾਂ ਇਹਨਾਂ ਨੇ ਕਿਹਾ ਕਿ ਹਰ ਰੋਜ਼ ਈਦ ਬਣਾਵਾਂਗੇ, ਲੇਕਿਨ ਸਾਡੀ ਉਮੀਦ ਇਹ ਹੈ ਕਿ ਈਦ ਦਾ ਚੰਦ ਨਾ ਹੋ ਜਾਣ, ਔਰ ਜਿਹੜਾ ਬੈਸਟ ਮੈਨ ਹੈ, ਲੋਕ ਤੁਸੀਂ ਫੈਸਲਾ ਕਰਨਾ ਜੋ ਤੁਹਾਨੂੰ ਲੱਗਦਾ ਤੁਹਾਡੇ ਲਈ ਸਹੀ ਹੈ, ਉਹਨਾਂ ਨੂੰ ਇੱਕ ਤਰੀਕ ਨੂੰ ਵੋਟ ਪਾ ਕੇ ਜਿਤਾਓ ਔਰ ਆਪਣੇ ਦੇਸ਼ ਦਾ ਚੰਗਾ ਭਵਿੱਖ ਬਣਾਓ। ਬਣੇ ਰਹਿਣਾ ਵੀ ਨਵਾਂ ਸ਼ਾਮ ਛੋਟ ਵੀ ਦਿਨੇਸ਼ ਕੈਮਰਾ ਪਰਸਨ ਜਦੋਂ ਬਹੁਤ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।